ਇਹ ਸਭ ਦੋ ਪੱਕੇ ਯਾਰ ਡੋਨਲਡ ਟਰੰਪ ਤੇ ਐਲੋਨ ਮਸਕ, ਅ, ਦੋਵਾਂ ਦੀ ਵੱਖਰੀ ਕਹਾਣੀ। ਇੱਕ ਪੱਕੇ ਯਾਰ ਸੀਗੇ ਪਰ ਬਣ ਵੀ ਸਕਦੇ ਨੇ।
ਪੱਕੇ ਯਾਰ।
ਸੋ ਇੱਕ ਦੋਨਾਂ ਦੀ ਕਹਾਣੀ ਵੱਖਰੀ ਹੈ, ਇੱਕ ਝਟਕੇ ਦੇ ਰਿਹਾ ਤੇ ਇੱਕ ਨੂੰ ਝਟਕੇ ਲੱਗ ਰਹੇ ਨੇ।
ਹੂੰ
ਐਲੋਨ ਮਸਕ ਦੇ ਦਿਨ ਥੋੜੇ ਜਿਹੇ ਮਾੜੇ ਚੱਲ ਰਹੇ ਨੇ, ਇੱਕ ਹੋਰ ਝਟਕਾ ਲੱਗ ਗਿਆ, Ontario ਸਰਕਾਰ ਨੇ ਉਹਨਾਂ ਦੀ ਕੰਪਨੀ ਸਟਾਰਲਿੰਕ ਦੇ ਨਾਲ ਸਮਝੌਤਾ ਖਤਮ ਕਰਤਾ।
ਦੇਖੋ ਹੁਣ ਪੱਕੇ ਯਾਰ ਤੇ ਦੇਖੋ ਜਦੋਂ ਉਹ ਕਹਿੰਦੇ ਹੁੰਦੇ ਵੀ ਯਾਰੀ ਵੀ ਗਵਾਈ ਤੇ ਦੂਜੇ ਪਾਸੇ ਜਿਹੜੀ ਯਾਰੀ ਕਰਕੇ ਜਿਹੜੀਆਂ ਹੋਰ ਗੱਲਾਂ ਤੇ ਜਿਹੜੇ ਸਭ ਤੋਂ ਅਮੀਰ ਬੰਦੇ ਹੋਣ ਕਰਕੇ ਜਿਹੜੇ ਫਾਇਦੇ ਹੋ ਰਹੇ ਸੀ, ਉਹਨਾਂ 'ਚ ਵੀ ਨੁਕਸਾਨ ਹੋ ਰਿਹਾ।
ਹੂੰ ਹੂੰ ਹੂੰ
ਤੇ ਅਲਟੀਮੇਟਲੀ ਫਾਇਦਾ ਕੀ ਹੋਇਆ? ਤੁਸੀਂ ਭਾਵੇਂ ਇਹ ਕਹਿ ਦਿਓ ਕਿ ਜੇ ਮੈਂ ਮਦਦ ਨਾ ਕਰਦਾ ਤਾਂ ਡੋਨਲਡ ਟਰੰਪ ਰਾਸ਼ਟਰਪਤੀ ਨਹੀਂ ਸੀ ਬਣ ਸਕਦਾ, ਪ੍ਰੈਜ਼ੀਡੈਂਟ ਨਹੀਂ ਸੀ ਬਣ ਸਕਦਾ, ਪਰ ਹੁਣ ਤੇ ਉਹ ਬਣ ਗਿਆ ਨਹੀਂ।
ਹੂੰ ਐਗਜ਼ੈਕਟਲੀ। ਹੂੰ
ਭਾਵੇਂ ਉਹ ਉਹਨਾਂ ਦੇ ਹੱਲੇ ਠੀਕ ਠਾਕ ਸਾਢੇ ਕੁ ਤਿੰਨ ਸਾਲ ਹੈਗੇ ਨੇ ਜਾਂ, ਪਰ ਚਲੋ ਹੈ ਤਾਂ ਹੈ ਨਾ ਹੁਣ, ਪਰ ਇੰਨਾ ਸਮਾਂ ਹੁਣ ਉਹਨਾਂ ਨੂੰ ਕੁਛ ਕਸ਼ਟ ਭੋਗਣੇ ਪੈਣਗੇ, ਕਿਉਂਕਿ ਸੁਣ ਸੁਣਿਆ ਉਹਨਾਂ ਨੇ ਵੀ ਬਹੁਤ ਕੁਛ ਹੈ ਤੇ ਕਿਹਾ ਵੀ ਬਹੁਤ ਕੁਛ ਹੈ ਉਹਨਾਂ ਨੇ।
ਹੂੰ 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 ਜੀ ਜੀ ਹੂੰ ਹੂੰ ਹੂੰ।
ਸੋ ਇਹ ਜਿਹੜੀ ਇੱਕ ਲਿੰਕ ਦੀ, ਸਟਾਰ ਲਿੰਕ ਦੀ ਡੀਲ ਖਤਮ ਹੋਈ, ਉਹਦੀ ਗੱਲ ਕਰਦੇ ਹਾਂ ਜੀ। ਜਦੋਂ ਡੋਨਲਡ ਟਰੰਪ ਨੇ ਸਾਰੀ ਦੁਨੀਆ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਕਿ ਮੈਂ ਡਿਊਟੀਜ਼ ਲਾ ਦੇਣੀਆਂ ਨੇ, ਫਲਾਨੇ ਤੇ ਪੱਚੀ ਪਰਸੈਂਟ ਟੈਰਿਫ, ਫਲਾਨੇ ਤੇ ਪੈਂਤੀ ਪਰਸੈਂਟ ਟੈਰਿਫ, ਕੈਨੇਡਾ ਵਾਲਿਆਂ ਨੂੰ ਜ਼ਿਆਦਾ ਸੀਕ ਲੱਗਾ। ਕਿਉਂ? ਕੈਨੇਡੀਅਨ ਗੁਆਂਢੀ ਵੀ ਸੀ ਤੇ ਅਮੀਰ ਗੁਆਂਢੀ ਵੀ ਸੀ। ਅਮੀਰ ਗੁਆਂਢੀ ਹੋਣ ਦਾ ਮਤਲਬ ਇਹ ਹੈ ਕਿ ਕੈਨੇਡਾ ਰਿਸੋਰਸਿਸ ਨਾਲ ਭਰਪੂਰ, ਸੋਮਿਆਂ ਨਾਲ ਭਰਪੂਰ ਮੁਲਕ ਹੈ ਤੇ ਇਹਨੂੰ ਇਕਵੰਜਵੀਂ ਸਟੇਟ ਬਣਾਉਣ ਦੀ ਗੱਲ ਵੀ ਕਰਦੇ ਨੇ। ਜੇ ਕੈਨੇਡਾ ਰਿਸੋਰਸਿਸ ਨਾਲ ਭਰਪੂਰ ਨਾ ਹੋਵੇ ਤੇ ਦੂਸਰੇ ਪਾਸੇ ਮੈਕਸੀਕੋ ਵੀ ਹੈ ਤੇ ਉਹਨਾਂ ਨੂੰ ਵੀ ਕਹਿ ਸਕਦੇ ਕਿ ਅਸੀਂ ਤੁਹਾਨੂੰ ਇਕਵੰਜਵੀਂ ਸਟੇਟ ਬਣਾ ਲੈਣਾ, ਪਰ ਨਹੀਂ, ਕੈਨੇਡਾ ਨੂੰ ਬਣਾਉਣਾ। ਇੱਥੇ ਜੋ ਸਭ ਕੁਝ ਹੈਗਾ, ਤੇਲ, ਗੈਸ, ਸੋਨਾ ਤੇ ਫਰਟੀਲਾਈਜ਼ਰ ਤੇ ਹੋਰ ਪਤਾ ਨਹੀਂ ਕੀ ਕੀ, ਵਾਸਟ ਵੱਡੀ ਲੈਂਡ, ਤੇ ਇਕਵੰਜਵੀਂ ਸਟੇਟ ਬਣਾਉਣ ਦਾ ਸੁਪਨਾ ਤਾਂ ਸ਼ਾਇਦ ਨਾ ਕਦੇ ਪੂਰਾ ਹੋਵੇ, ਪਰ ਉਹਨਾਂ ਨੇ ਕੁਝ ਨਾਰਾਜ਼ਗੀਆਂ ਸਹੇੜ ਲਈਆਂ। ਪਰ ਕੁਝ ਲੋਕਾਂ ਅਜਿਹਿਆਂ ਨੇ ਨਾਰਾਜ਼ਗੀਆਂ ਸਹੇੜ ਲਈਆਂ ਜੋ ਸਿਰਫ ਡੋਨਲਡ ਟਰੰਪ ਦੇ ਨਜ਼ਦੀਕੀ ਸਨ। ਇਹਨਾਂ ਵਿੱਚ ਇੱਕ ਸਾਬਕਾ ਹਾਕੀ ਪਲੇਅਰ ਵੇਨ ਗ੍ਰੈਸਕੀ ਦਾ ਨਾਮ ਵੀ ਸ਼ਾਮਲ ਹੈ। ਵੇਨ ਗ੍ਰੈਸਕੀ ਨੂੰ ਕੈਨੇਡਾ ਵਿੱਚ ਇੱਕ ਕਿਸਮ ਦਾ ਪੂਜਿਆ ਜਾਂਦਾ ਹੈ, ਸਾਬਕਾ ਹਾਕੀ ਖਿਡਾਰੀ ਨੂੰ। ਪਰ ਜਦੋਂ ਡੋਨਲਡ ਟਰੰਪ ਦੇ ਨਾਲ ਉਹਨਾਂ ਦੀ ਨਜ਼ਦੀਕੀ ਸਾਹਮਣੇ ਆਈ ਤਾਂ ਉਹਨਾਂ ਦੇ ਬੁੱਤ ਤੇ ਵੀ ਕਾਲਖ ਮਲੀ ਗਈ। ਹੁਣ ਐਲੋਨ ਮਸਕ ਅਜਿਹੇ ਇੱਕ ਹੋਰ ਵਿਅਕਤੀ ਨੇ। ਐਲੋਨ ਮਸਕ ਦੀਆਂ ਗੱਡੀਆਂ ਲੋਕ ਕੈਨੇਡਾ ਵਿੱਚ ਸ਼ੌਕ ਨਾਲ ਖਰੀਦਦੇ ਸੀ, ਇੱਥੇ ਡੀਲਰਸ਼ਿਪਾਂ ਖੁੱਲ੍ਹੀਆਂ ਹੋਈਆਂ ਸੀ, ਬਿਜ਼ਨਸ ਕਰ ਰਹੇ ਸੀ, ਕੈਨੇਡੀਅਨ ਲੋਕ ਇੰਪਲੋਇਡ ਸੀਗੇ ਉਹਨਾਂ ਦੀ ਕੰਪਨੀ ਦੇ ਨਾਲ। ਇੱਕ ਇਸੇ ਤਰ੍ਹਾਂ ਦੀ ਉਹਨਾਂ ਦੀ ਹੋਰ ਹੋਰ ਕੰਪਨੀ ਹੈ ਜੋ ਦੁਨੀਆ ਵਿੱਚ ਸੈਟੇਲਾਈਟ ਇੰਟਰਨੈਟ ਸੇਵਾਵਾਂ ਦਿੰਦੀ ਹੈ, ਉਹ ਹੈ ਸਟਾਰਲਿੰਕ। ਇੰਡੀਆ ਦੇ ਵਿੱਚ ਵੀ ਸਮਝੌਤਾ ਉਹਨਾਂ ਦਾ ਹੋ ਚੁੱਕਾ ਹੈ। ਹੋਰ ਵੀ ਦੁਨੀਆ ਦੀਆਂ ਕੰਪਨੀਆਂ ਹੈਗੀਆਂ ਨੇ। ਦੁਨੀਆ ਭਰ ਵਿੱਚ ਆਪਣੀਆਂ ਸੈਟੇਲਾਈਟ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਐਲੋਨ ਮਸਕ ਦੀ ਕੰਪਨੀ ਸਪੇਸ ਐਕਸ ਦਿੰਦੀ ਹੈ। ਇੱਥੋਂ ਤੱਕ ਕਿ ਇੰਟਰਨੈਸ਼ਨਲ ਫਲਾਈਟਾਂ ਦੇ ਵਿੱਚ ਵੀ ਇਹਨਾਂ ਦੀ ਸੇਵਾਵਾਂ ਜਿਹੜੀਆਂ ਨੇ ਯੂਜ਼ ਕੀਤੀਆਂ ਜਾਂਦੀਆਂ ਨੇ। ਤੇ Ontario, ਕਿਉਂਕਿ ਕੈਨੇਡਾ ਬਹੁਤ ਵੱਡਾ ਮੁਲਕ ਹੈ ਤੇ ਇੱਥੇ ਬਹੁਤ ਸਾਰੇ ਹਿੱਸਿਆਂ ਵਿੱਚ ਇੰਟਰਨੈਟ ਪਹੁੰਚਦਾ ਨਹੀਂ ਹੈ, ਸੋ Ontario ਸਰਕਾਰ ਤੇ ਉੱਥੇ ਦੇ ਪ੍ਰੀਮੀਅਰ ਡਗ ਫੋਰਡ ਨੇ ਸਮਝੌਤਾ ਕੀਤਾ ਸੀ ਐਲੋਨ ਮਸਕ ਦੇ ਨਾਲ ਕਿ ਅਸੀਂ ਤੁਹਾਨੂੰ ਸੌ ਮਿਲੀਅਨ ਦੇਵਾਂਗੇ ਤੇ ਤੁਸੀਂ ਸਾਡੇ ਜਿਹੜੇ ਦੂਰ ਦੁਰਾਡੇ ਦੇ ਘਰ ਨੇ, ਜਿੱਥੇ ਅਸੀਂ ਵੈਸੇ ਅਸੀਂ ਇੰਟਰਨੈਟ ਨਹੀਂ ਪਹੁੰਚਾ ਸਕਦੇ, ਤੁਸੀਂ ਉਹਨਾਂ ਨੂੰ ਇੰਟਰਨੈਟ ਦਿਓ ਸਪੇਸ ਐਕਸ ਦੇ ਸਟਾਰਲਿੰਕ ਦੇ ਡਿਸ਼ਾਂ ਦੇ ਜ਼ਰੀਏ। ਸੋ ਉਹ ਸਮਝੌਤਾ ਹੋਇਆ ਸੀ, ਸਰਕਾਰ ਨੇ ਉਹਨਾਂ ਨੂੰ ਪੈਸੇ ਦੇਣੇ ਸੀ ਤੇ ਮਹੀਨਾਵਾਰੀ ਪੈਸੇ ਜਿਹੜੇ ਸੀ ਉਹ ਸਟਾਰਲਿੰਕ ਨੇ ਕਰਾਉਣੇ ਸੀ ਉਹਨਾਂ ਲੋਕਾਂ ਤੋਂ।
ਉਹ ਜਦੋਂ ਰੌਲਾ ਰੱਪਾ ਪਿਆ ਯੂ ਐਸ ਏ ਦੇ ਨਾਲ ਤੇ ਡਗ ਫੋਰਡ Ontario ਦੇ ਪ੍ਰੀਮੀਅਰ ਕਹਿੰਦੇ ਕਿ ਡੀਲ ਕੈਂਸਲ, ਜਿਹੜਾ ਟਰੰਪ ਦਾ ਯਾਰ ਸਾਡਾ ਕੁਝ ਨਹੀਂ ਲੱਗਦਾ, ਟਰੰਪ ਸਾਡੇ ਤੇ ਸਖਤੀਆਂ ਕਰ ਰਿਹਾ ਤੇ ਐਲੋਨ ਮਸਕ ਨੂੰ ਸਲਾਹਾਂ ਦੇ ਰਹੇ ਨੇ, ਉਹਨਾਂ ਨੇ ਉਹਨਾਂ ਦੀ ਕੰਪਨੀ ਨਾਲ ਸਾਡੀ ਡੀਲ ਕੈਂਸਲ। ਪਰ ਜਦੋਂ ਕਿਸੇ ਨਾਲ ਸਮਝੌਤਾ ਹੋਇਆ ਹੋਵੇ, ਐਵੇਂ ਸਮਝੌਤਾ ਕੈਂਸਲ ਨਹੀਂ ਹੁੰਦਾ। ਸਮਝੌਤੇ ਦੀ ਕੋਈ ਨਾ ਕੋਈ ਫਿਰ ਸ਼ਰਤ ਹੁੰਦੀ ਹੈ ਕਿ ਜੇ ਕਿਸੇ ਨੇ ਸਮਝੌਤਾ ਤੋੜਿਆ ਤੇ ਆਹ ਹੋਵੇਗਾ। ਉਹ ਸ਼ਰਤ ਜਿਹੜੀ ਹੈ, ਇਹ ਅੰਦਰ ਖਾਤੇ ਦੱਸਿਆ ਜਾ ਰਿਹਾ ਕਿ ਉਹ ਪੂਰੀ ਕਰ ਦਿੱਤੀ ਗਈ ਹੈ। ਇੱਕ ਸਮਝੌਤਾ ਹੋਰ ਕਰ ਲਿਆ ਗਿਆ ਕਿ ਸਮਝੌਤਾ ਤੇ ਅਸੀਂ ਖਤਮ ਕਰਨਾ ਹੀ ਹੈ, ਤੁਸੀਂ ਜਿਹੜਾ ਜੁਰਮਾਨਾ ਸਾਨੂੰ ਲਾਉਣਾ ਹੈ ਲਾ ਲਵੋ। ਉਹ ਕਿੰਨਾ ਜੁਰਮਾਨਾ ਲੱਗਿਆ ਇਹ ਦੱਸਿਆ ਨਹੀਂ ਗਿਆ Ontario ਸਰਕਾਰ ਵੱਲੋਂ, ਪਰ ਐਲੋਨ ਮਸਕ ਦੀ ਕੰਪਨੀ ਸਟਾਰ ਲਿੰਕ ਦੇ ਨਾਲ ਡੀਲ ਜਿਹੜੀ ਹੈ ਜੀ ਉਹ ਖਤਮ ਕਰ ਦਿੱਤੀ ਗਈ ਹੈ। ਸਰਕਾਰ ਨੇ ਕੀਮਤ ਨਹੀਂ ਦੱਸੀ, ਪਰ ਇੰਨਾ ਮੰਨਿਆ ਜਾ ਰਿਹਾ ਕਿ ਜਿਹੜਾ ਸੌ ਮਿਲੀਅਨ ਦੇਣਾ ਸੀ ਉਹਦੇ ਨਾਲੋਂ ਬਹੁਤ ਜ਼ਿਆਦਾ ਘੱਟ ਹੈ। ਪਰ ਇੱਥੇ ਇੱਕ ਹੋਰ ਬਹੁਤ ਵੱਡਾ ਸਵਾਲ ਆ ਖੜ੍ਹਾ ਹੋਇਆ, ਉਹ ਇਹ ਕਿ ਉਹ ਜਿਹੜੇ ਘਰ ਜਿਨ੍ਹਾਂ ਨੂੰ ਸਟਾਰਲਿੰਕ ਨੇ ਕਨੈਕਸ਼ਨ ਦੇਣੇ ਸੀ, ਉਹਨਾਂ ਨੂੰ ਹੁਣ ਕਨੈਕਸ਼ਨ ਕੌਣ ਦੇਵੇਗਾ?